ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ, ਬਲਕਾਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਆ ਜਿਹੜੀਆਂ ਜਿੰਨੀਆਂ ਤੁਸੀਂ ਸਾਹਮਣੇ ਦੇਖ ਸਕਦੇ ਜੇ, ਸਾਰੀਆਂ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਅੱਜ ਤੁਹਾਨੂੰ ਜਿਹੜੀਆਂ ਸਾਰੀਆਂ ਗੱਭਣਾਂ ਹੀ ਤੁਹਾਨੂੰ ਦਿਖਾਵਾਂਗੇ। ਅੱਜ ਮੌਸਮ ਠੰਡਾ ਹੋਣ ਕਰਕੇ ਜਿਹੜੀਆਂ ਨਵਾਈਆਂ ਨਵਾਈਆਂ ਨਹੀਂ ਆ ਵੀਰ ਜੀ ਹੁਣਾਂ ਨੇ, ਇਸ ਤਰ੍ਹਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਗੱਲ ਇਸ ਤਰ੍ਹਾਂ ਹਰਪ੍ਰੀਤ, ਆਹ ਜਿਹੜੇ ਦਿਹਾੜੇ ਚੱਲਣ ਡੇ ਆ ਨਾ, ਠੀਕ ਆ, ਸਾਡੇ ਸਮਾਜ 'ਚ ਵੱਖ-ਵੱਖ ਇਸ ਧਰਤੀ ਤੇ ਇਸ ਸੰਸਾਰ ਤੇ ਪੀਰ ਪੈਗੰਬਰ ਗੁਰੂ ਸਾਹਿਬ ਆਏ ਨੇ।
ਹਾਂਜੀ। ਹਾਂਜੀ ਹਾਂਜੀ।
ਕਿਤੇ ਉਹਨਾਂ ਰਾਮ ਕਿਹਾ, ਕਿਤੇ ਉਹਨਾਂ ਅੱਲਾ ਕਿਹਾ, ਕਿਤੇ ਵਾਹਿਗੁਰੂ ਕਿਹਾ, ਹਨਾ ਜੀ।
ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਵੀ ਠੀਕ ਹੈ, ਆਪਣੀ ਜਗ੍ਹਾ ਸਤਿ ਸ੍ਰੀ ਅਕਾਲ ਆ।
ਹਾਂਜੀ ਹਾਂਜੀ।
ਇੱਕ ਦੂਜੇ ਨੂੰ ਆਪਾਂ ਨਮਸਕਾਰ ਕਰਨੀ ਆ, ਬੁਲਾਉਣਾ, ਸਤਿਕਾਰਨਾ, ਤੇ ਆਪਾਂ ਹੁਣ ਇੱਥੇ ਪ੍ਰਚਲਿਤ ਚੱਲਦੀ ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ।
ਮੈਂ ਸਭ ਤੋਂ ਪਹਿਲਾਂ ਸਾਰੀ ਗੁਰੂ ਨਾਨਕ ਲੇਵਾ ਸੰਗਤ ਨੂੰ ਸੀਸ ਝੁਕਾ ਕੇ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਬੇਨਤੀ ਇਹ ਆ ਵੀ ਜਿਹੜੇ ਹੁਣ ਦਿਹਾੜੇ ਚੱਲ ਰਹੇ ਨੇ ਨਾ,
ਹਾਂਜੀ ਹਾਂਜੀ।
ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਮੇਰੇ ਤੋਂ, ਮੈਂ ਕੋਈ ਵਿਦਵਾਨ ਨਹੀਂ ਆ, ਮੈਂ ਕੋਈ ਕਥਾਵਾਚਕ ਨਹੀਂ, ਮੈਂ ਕੋਈ ਕਵੀਸ਼ਰ ਨਹੀਂ।
ਹਾਂਜੀ ਹਾਂਜੀ।
ਮੈਂ ਇੱਕ ਆਮ ਜਿਹਾ ਬੰਦਾ ਵਾਂ।
ਹਾਂਜੀ ਹਾਂਜੀ।
ਸਾਰੀ ਸੰਗਤ ਨੂੰ ਪਤਾ ਵੀ ਇੱਕੀ ਤਰੀਕ ਨੂੰ ਗੁਰੂ ਸਾਹਿਬ ਨੇ ਆਪਣਾ ਉੱਥੋਂ ਪਰਿਵਾਰ ਘਰ ਜਿਹੜਾ ਛੱਡਣਾ ਪਿਆ।
ਹਾਂਜੀ ਹਾਂਜੀ।
ਕਿਉਂਕਿ ਆਪ ਨਰਾਇਣ ਕਲਾ ਧਾਰ ਇਸ ਜਗ ਮੇ ਪਰਵਰਿਓ।
ਹਾਂਜੀ।
ਭਾਵੇਂ ਉਹ ਮਾਲਕ ਸਨ ਆਪ, ਪਰ ਫਿਰ ਵੀ ਉਹਨਾਂ ਸੰਗਤ ਦੀ ਬੇਨਤੀ ਮੰਨ ਕੇ, ਸੰਗਤ ਦਾ ਸਾਰਾ ਕੁਝ ਸੰਗਤ ਨੂੰ ਉੱਚਿਆਂ ਕਰਕੇ ਉਹਨਾਂ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਵੀ ਤੁਸੀਂ ਆਪ ਦਾ ਘਰ ਛੱਡ ਦਿਓ।
ਹਾਂਜੀ। ਹਾਂਜੀ।
ਤੇ ਉਹਨਾਂ ਨੇ ਸਾਰਾ ਕਿੰਨੀਆਂ ਜ਼ਮੀਨ ਜਾਇਦਾਦਾਂ ਦਾ ਜੋ ਕੁਝ ਹੈਗਾ ਸਾਰਾ ਕੁਝ ਆਪ ਦਾ ਘਰ ਉਹਨਾਂ ਨੇ ਉੱਥੋਂ ਛੱਡ ਦਿੱਤਾ, ਹਨਾ।
ਹਾਂਜੀ ਹਾਂਜੀ।
ਫਿਰ ਬੜਾ ਲੰਮਾ ਇਤਿਹਾਸ ਆ, ਇਤਿਹਾਸ ਭਾਵੇਂ ਅੱਠ ਦਿਨ ਦਸ ਦਿਨ ਮਹੀਨਿਆਂ ਬੱਧੀ ਬੋਲਦੇ ਰਹੋ।
ਹਾਂਜੀ ਹਾਂਜੀ।
ਸਰਸਾ ਨਦੀ ਦਾ ਪਤਾ ਕਿਵੇਂ ਵਿਛੋੜਾ ਪਿਆ, ਕਿਵੇਂ ਉਹਨਾਂ ਕਿਹਾ ਵੀ ਸੇਰ ਤੜਕ ਹੋ ਗਿਆ, ਉਹਨਾਂ ਨੂੰ ਡੱਕੋ ਦਸ ਮਿੰਟ ਜਰਾ, ਅਸੀਂ ਆਸਾ ਦੀ ਵਾਰ ਦਾ ਕੀਰਤਨ ਕਰ ਲਈਏ ਨਾ।
ਹਾਂਜੀ ਹਾਂਜੀ। ਹਾਂਜੀ।
ਤੇ ਆਹ ਜਿਹੜੇ ਦਿਨ ਚੱਲ ਰਹੇ ਨੇ, ਮਨ ਦੇ ਵਿੱਚ ਬਹੁਤ ਜ਼ਿਆਦਾ ਮਹਿਸੂਸ ਵੀ ਹੁੰਦਾ ਵਾ ਤੇ ਫਖਰ ਨਾਲ ਵੀ ਸਿਰ ਉੱਚਾ ਹੁੰਦਾ ਵਾ ਵੀ ਸਾਡੇ ਵਾਸਤੇ ਸਾਡੇ ਗੁਰੂ ਸਾਹਿਬ ਛੋਟੀਆਂ ਛੋਟੀਆਂ ਜਿੰਦਾ, ਛੋਟੇ ਛੋਟੇ ਲਾਲ ਸਾਡੇ ਵਾਸਤੇ ਆਪਾਂ ਵਾਰ ਗਏ, ਹਨਾ।
ਹਾਂਜੀ।
ਤੇ ਅਸੀਂ ਬਹੁਤਾ ਨਹੀਂ ਕਰ ਸਕਦੇ, ਤੇ ਇਹਨਾਂ ਦਿਨਾਂ ਵਿੱਚ ਮੈਂ ਬੇਨਤੀ ਕਰਦਾ ਵਾਂ, ਸਾਡੇ ਨਾਲ ਬੜੇ ਵਿਦਵਾਨ ਨੇ, ਬਹੁਤ ਸੇਵਾ ਵਾਲੇ, ਭਾਵਨਾ ਵਾਲੇ, ਬਹੁਤ ਗੁਰੂ ਨੂੰ ਪਹੁੰਚਣ ਵਾਲੇ ਲੋਕ ਨੇ।
ਹਾਂਜੀ।
ਇਹਨਾਂ ਦਿਨਾਂ ਦੇ ਵਿੱਚ ਚਲੋ ਆਪਾਂ ਹੋਰ ਨਹੀਂ ਕੁਝ ਕਰ ਸਕਦੇ ਤੇ ਆਸਣੀ ਆਪਾਂ ਥੱਲੇ ਲਾ ਲਈਏ, ਹਨਾ।
ਹਾਂਜੀ ਹਾਂਜੀ।
ਤੇ ਜਿੰਨਾ ਨਾਮ ਸਿਮਰਨ, ਜਿੰਨੀ ਬੰਦਗੀ ਆਪਾਂ ਕਰ ਸਕਦੇ ਆ, ਕਿਉਂਕਿ ਭਾਈ ਗੁਰਦਾਸ ਦੀ ਵਾਰ ਕਹਿੰਦੀ ਹੈ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਸਾਡੇ ਅੰਦਰ ਜੋ ਆ ਕੋਠਾ ਭਰਿਆ ਹਉਮੈ ਦਾ, ਹੰਕਾਰ ਦਾ, ਉਹ ਧੁੱਪਣਾ ਵਾ ਨਾਮ ਨਾਲ, ਹਨਾ ਜੀ।
ਹਾਂਜੀ। ਹਾਂਜੀ ਹਾਂਜੀ।
ਤੇ ਨਾਮ ਜਪਣਾ ਚਾਹੀਦਾ।
ਹਾਂਜੀ।
ਇਸ ਕਰਕੇ ਤੁਹਾਡੀ ਵੀਡੀਓ ਲੰਮੀ ਹੋ ਜਾਣੀ ਆ। ਮੈਂ ਇਹੋ ਬੇਨਤੀ ਕਰਦਾ ਸਾਰੀ ਸੰਗਤ ਨੂੰ ਵੀ ਆਪੋ ਆਪਣੇ ਥਾਂ ਸਾਰੇ ਠੀਕ ਹੋਵੋਗੇ ਤੇ ਠੀਕ ਰਹੋ, ਚੜ੍ਹਦੀ ਕਲਾ ਵਿੱਚ ਰਹੋ।
ਠੀਕ ਹੈ। ਹਾਂਜੀ ਹਾਂਜੀ।
ਗੁਰੂ ਘਰ ਜਾਓ, ਪੱਗ ਬੰਨ੍ਹ ਕੇ ਜਾਓ, ਸੋਹਣੇ ਬਣ ਕੇ ਜਾਓ, ਚੰਗੇ ਕੱਪੜੇ ਪਾ ਕੇ ਜਾਓ, ਪਰ ਸਿਮਰਨ ਕਰੋ ਜ਼ਰੂਰ, ਬੰਦਗੀ ਜ਼ਰੂਰੀ ਆ।
ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਤੇ ਕਰੀਏ ਸ਼ੁਰੂ ਕੇ ਦੱਸਣਾ ਕੁਝ ਹੋਰ?
ਕਰ ਲਈਏ ਫਿਰ ਤੁਹਾਡੀ ਵੀਡੀਓ ਜ਼ਿਆਦਾ ਲੰਮੀ ਹੋ ਜਾਏਗੀ।
ਠੀਕ, ਚਲੋ ਨਾਮ ਦੱਸ ਦੇ ਕਰੀਏ ਆਪਣਾ।
ਹਾਂਜੀ ਹਾਂਜੀ। ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਮੇਰਾ ਬੱਦੋਵਾਲ ਕਲਾਂ ਆ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਸੌ ਸਤਵੰਜਾ ਚਾਲੀ ਛੇ ਇਕਹੱਤਰ।
ਠੀਕ ਹੈ। ਤੇ ਅੱਜ ਆ ਸਾਰੀਆਂ ਵਿਕਾਊ ਫਿਰ?
ਹਾਂਜੀ, ਸਾਰੀਆਂ ਵਿਕਾਊ ਜੇ ਜੀ।
ਅੱਜ ਬਹੁਤ ਅੱਜ ਟੌਰ ਨਹੀਂ ਕੱਢੀ ਇਹਨਾਂ ਦੀ।
ਗੱਲ ਇਸ ਤਰ੍ਹਾਂ ਵਾ ਵੀ ਸਮਾਂ ਜਿਹੜਾ ਵਾ ਚੱਲਣ ਡਿਆ ਹਨਾ ਠੰਡ ਦਾ, ਇਹ ਸਾਨੂੰ ਗੁਰੂ ਸਾਹਿਬ ਹਰ ਸੀਜ਼ਨ ਹਰ ਸਾਲ ਦੱਸਦੇ ਆ ਵੀ ਭਾਈ ਵੇਖੋ, ਥੱਲੇ ਵੀ ਪਾਇਆ ਕੱਪੜਾ ਤੇ ਫੇਰ ਆ ਪਾ ਲਿਆ, ਉੱਤੇ ਫੇਰ ਆਇਆ ਪਾ ਲਿਆ, ਤੇ ਉੱਤੇ ਆ ਪਾ ਲਿਆ, ਤੇ ਫੇਰ ਹੀ ਆਖਣਾ ਧੂੰਆਂ ਲਾਓ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਵੇਖੋ ਕਿੰਨੀ ਠੰਡ ਹੋਏਗੀ ਤੇ ਸਰਸਾ ਨਦੀ ਪਾਰ ਕਰਕੇ ਜਾਣਾ ਵਾ, ਤੇ ਸਰਸਾ ਨਦੀ ਇੰਨੀ ਆ ਵੀ ਉੱਥੋਂ ਕਿੰਨਾ ਸਾਡਾ ਸਮਾਨ ਕਹਿ ਲਈਏ, ਸਾਡਾ ਧਨ ਕਹਿ ਲਈਏ, ਗੁਰੂ ਸਾਹਿਬ ਦਾ ਵੇਖੋ ਰੁੜ ਗਿਆ, ਘੋੜੇ ਵੀ ਰੁੜੇ, ਬੜਾ ਨੁਕਸਾਨ ਹੋਇਆ ਉੱਥੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਪਰ ਵੇਖੋ ਉਹਨਾਂ ਨੇ ਹਾਰ ਨਹੀਂ ਮੰਨੀ।
ਹਾਂਜੀ।
ਇਸ ਕਰਕੇ ਇਹ ਆ ਵੀ ਹਰ ਸਾਲ ਸਾਨੂੰ ਗੁਰੂ ਸਾਹਿਬ ਦੱਸਦੇ ਵੀ ਇੰਨੀ ਠੰਡ ਸੀ ਉਦਣ।
ਠੀਕ ਹੈ ਜੀ।
ਤੇ ਮੈਂ ਇਹੋ ਬੇਨਤੀ ਬਾਰ-ਬਾਰ ਕਰਨਾ ਵੀ ਸਾਨੂੰ ਚੇਤਾ ਰੱਖਣਾ ਚਾਹੀਦਾ ਵਾ, ਚੇਤੇ ਦੇ ਵਿੱਚ, ਜ਼ਿਹਨ ਦੇ ਵਿੱਚ ਜ਼ਰੂਰ ਗੱਲ ਰਹਿਣੀ ਚਾਹੀਦੀ ਆ ਵੀ ਕਿੰਨੀ ਠੰਡ ਹੋਏਗੀ, ਕਿਵੇਂ ਉਹ ਹੋਏਗਾ ਤੇ ਕਿਵੇਂ ਉਹਨਾਂ ਜੰਗਾਂ ਲੜਦੇ ਲੜਦੇ ਫਿਰ ਉਹ ਮਾਛੀਵਾੜੇ ਦੇ ਜੰਗਲਾਂ 'ਚ ਲੰਮੇ ਪੈ ਗਏ ਆਣ ਕੇ।
ਹਾਂਜੀ ਹਾਂਜੀ। ਹਾਂਜੀ।
ਫਿਰ ਉਹਨਾਂ ਨਿਰੰਕਾਰ ਨੂੰ ਬੇਨਤੀ ਕੀਤੀ ਵੀ ਹੁਣ ਦੱਸੋ ਪਰਿਵਾਰ ਵਿਛੋੜਾ ਪੈ ਗਿਆ, ਅਗਲਾ ਕੀ ਹੁਕਮ ਹੈ? ਉਹਨਾਂ ਕਿਹਾ ਇੱਥੇ ਬਸ ਨਹੀਂ।
ਹਾਂਜੀ ਹਾਂਜੀ।
ਫਿਰ ਤੁਹਾਨੂੰ ਪਤਾ ਚਾਲੀ ਮੁਕਤਾਂ ਦੀ ਧਰਤੀ ਆ, ਫਿਰ ਉੱਥੇ ਜਾ ਕੇ ਯੁੱਧ ਲੜਿਆ, ਜੰਗ ਲੜੀ, ਤੇ ਜਿਹੜਾ ਬਦਾਵਾ ਮਾਨ ਸਿੰਘ ਨੇ ਉੱਥੇ ਲਿਖ ਕੇ ਦਿੱਤਾ ਸੀ, ਬੜੇ ਜੋਸ਼ ਨਾਲ ਮਾਨ ਸਿੰਘ ਹੁਣੀ ਲੜੇ ਉੱਥੇ ਜਾ ਕੇ।
ਹਾਂਜੀ ਹਾਂਜੀ। ਹਾਂਜੀ।
ਤੇ ਜਦੋਂ ਕਲਗੀਆਂ ਵਾਲੇ ਪਾਤਸ਼ਾਹ ਨੇ ਗੋਡਾ ਮੂਧਾ ਮਾਰ ਕੇ ਤੇ ਉਹਨਾਂ ਨੇ ਪੁੱਛਿਆ ਭਾਈ ਮਾਨ ਸਿੰਘ ਹੁਣ ਕੀ ਚਾਹੁੰਦਾ ਵਾ, ਤੇ ਉਹਨਾਂ ਵਰਾਗ ਦੇ ਵਿੱਚ ਆਣ ਕੇ ਸੱਚੇ ਪਾਤਸ਼ਾਹ ਜਿਹੜਾ ਬਦਾਵਾ ਲਿਖਿਆ ਉਹ ਪਾੜ ਦੋ, ਹੋਰ ਕੁਝ ਨਹੀਂ ਚਾਹੀਦਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਸ ਕਰਕੇ ਇਹ ਆ ਵੀ ਬੜਾ ਸਾਡਾ ਇਤਿਹਾਸ ਆ, ਬਹੁਤ ਤਗੜੀ ਗੱਲ ਆ।
ਹਾਂਜੀ ਹਾਂਜੀ। ਤੇ ਕਿੱਥੋਂ ਸ਼ੁਰੂਆਤ ਕਰੀਏ ਫਿਰ ਅੱਜ ਆਪਾਂ?
ਉਹ ਵੱਛੀ ਤਾਂ ਕਰ ਲੋ, ਦੂਜਾ ਸੂਆ ਵੈੜ ਸੂਈ ਆ, ਉਹਦਾ ਬੱਚਾ ਵਾ, ਕੱਲ ਹੀ ਸੂਈ ਪਰ ਸੇਲ ਹੋ ਚੱਕੀ ਆ।
ਅੱਛਾ। ਠੀਕ ਆ। ਅੱਛਾ। ਇਹ
ਇਹਨੂੰ ਕੈਲਸ਼ੀਅਮ ਦੀ ਘਾਟ ਕਾਕਾ, ਇਹਨੂੰ ਕੈਲਸ਼ੀਅਮ ਥੋੜਾ ਜਿਹਾ ਪਾ ਦਿਓ।
ਇਹ ਸੇਲ ਇਹ ਹੁਣੇ ਹੀ ਹੋਈ ਹੈ ਨਾ?
ਤੇ ਸੇਲ ਹੋ ਗਈ ਆ, ਹੁਣੇ ਸੇਲ ਹੋਈ ਆ ਤੇ ਲੱਦਣ ਲੱਗੇ ਆ ਗੱਡੀ ਦੇ ਵਿੱਚ, ਤੁਹਾਡੇ ਸਾਹਮਣੇ ਹੁਣੇ ਆਪਾਂ ਭੇਜ ਦੇਣੀ ਆ।
ਹੁਣ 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 ਲੱਗਣ ਲੱਗੇ ਗੱਡੀ 'ਚ। ਆਉਣ ਤੋਂ ਪਹਿਲਾਂ ਹੀ ਜਿਹੜੀ ਇਹ ਵੇਗੀ ਹੈ, ਜੇ ਹੁਣੇ ਹੀ ਜਿਹੜਾ ਥੋੜ੍ਹੀ ਦੇਰ ਪਹਿਲਾਂ ਆਉਂਦੇ ਤੇ ਫੇਰ ਜਿਹੜੀ ਫੋਰ ਸੇਲ 'ਚ ਹੀ ਪੈਣੀ ਸੀ ਇਹ। ਤੇ ਆਹ ਬੱਚਾ ਜਿਹੜਾ ਇਹਦਾ, ਚਲੋ ਫਿਰ ਲੱਦੋ ਇਹਨੂੰ ਤੇ ਗੱਡੀ ਆ ਲੱਗੀ ਆ ਬਸ।
ਭਾ ਬਾਈ
ਤੇ ਫਿਰ ਆਪਾਂ ਉਹਨਾਂ ਚਿਰ ਇਹਦੇ ਬਾਰੇ।
ਹਾਂਜੀ ਤੇ ਆ ਜਾਓ ਜੀ।
ਹਾਂਜੀ।
ਹਰਪ੍ਰੀਤ ਕੋਠੇ ਜਿੱਡੀ ਵੈੜ ਆ, ਦੂਜਾ ਸੂਆ ਵੈੜ ਨੇ ਸੂਣਾ ਵਾ, ਬਹੁਤ ਚੰਗੀ ਵੱਛੀ ਆ, ਸ਼ੈੱਡ ਚੋਂ ਲਈ ਆ ਤੇ ਤੋਰ ਕੇ ਮੈਂ ਤੁਹਾਨੂੰ ਵਿਖਾ ਦਿੰਦਾ ਵਾ।
ਕੱਦ ਤੇ ਬੜਾ ਉੱਚਾ ਜਿਹਦਾ। ਹਾਂਜੀ। ਠੀਕ ਆ। ਠੀਕ ਹੈ ਜੀ।
ਪੂਰੇ ਵੱਡੇ ਕੱਦ ਕਾਠ ਦੀ ਤੇ ਚੰਗੀ ਸਾਂਭੀ ਆ ਕਿਸੇ ਵੀਰ ਨੇ। ਬਾਕੀ ਇਹ ਆ ਕਿ ਮੌਸਮ ਅੱਜ ਕਾਫੀ ਠੰਡਾ ਵਾ, ਜਿਹੜੀ ਧੁੰਦ ਧੁੰਦ ਸਾਰਿਆਂ ਨੂੰ ਪਤਾ ਪੈਂਦੀ ਆ, ਉਹਦੇ ਕਰਕੇ ਜਿਹੜੀਆਂ ਨਵਾਈਆਂ ਨਹੀਂ ਆ।
ਆਪਾਂ ਗੱਲਾਂ ਕਰਦੇ ਹਰਪ੍ਰੀਤ ਹਰਪ੍ਰੀਤ ਭੁੱਲ ਗਏ, ਠੰਡ ਕਾਰਨ ਆਪਾਂ ਇਹਨਾਂ ਨੂੰ ਨਹੀਂ ਨਵਾਇਆ ਹਨਾ, ਇਸ ਕਰਕੇ ਜਿਸ ਤਰ੍ਹਾਂ ਮਾਲ ਆਇਆ ਉਸ ਤਰ੍ਹਾਂ ਹੀ ਆਪਾਂ ਰਾਤ ਹੀ ਆਇਆ ਸੀ ਤੇ ਆਪਾਂ ਸਵੇਰੇ ਹੁਣ ਵੀਡੀਓ ਪਾ ਲੱਗੇ ਆ।
ਹਾਂਜੀ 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 ਹਾਂਜੀ।
ਤੇ ਠੰਡ ਦੇ ਵਿੱਚ ਨਾ ਤੇ ਪੱਠਾ ਏਡਾ ਕੋ ਪੈਂਦਾ ਵਾ।
ਬਾਕੀ ਆਹ ਦੇਖ ਸਕਦੇ ਜੇ, ਹਵਾਨਾ ਇਹਨੇ ਚੰਗਾ ਤਿਆਰ ਕਰਨਾ ਸੂਣ ਤੱਕ। ਕਿੰਨਾ ਕੁ ਵੀਰ ਜੀ ਦੁੱਧ ਦੇ ਚਵਾਈ ਜਾਊਗੀ?
ਦੁੱਧ ਵੀਰ ਜੀ ਇਹਨੇ ਪਹਿਲਾ ਸੂਆ ਦਿੱਤਾ ਵਾ ਵੀਹੋਂ ਬਾਹਰ, ਮੈਂ ਵੀਹ ਆਪਾਂ ਗਿਣ ਲੈਨੇ ਆ।
ਅੱਛਾ, ਠੀਕ ਆ
ਤੇ ਵੇਖੋ ਪੱਚੀ ਲੀਟਰ ਦੁੱਧ ਤਾਂ ਏਡੀ ਕੋਠੇ ਜਿੱਡੀ ਵੈੜ ਆ, ਕੀ ਇਹਨੂੰ ਕਹਿੰਦਾ ਵਾ ਦੇਣਾ ਚਾਹੀਦਾ ਵਾ ਮੁੱਲ।
ਠੀਕ ਆ। ਤੇ ਕੀ ਰੱਖਣਾ ਇਹਦਾ ਮੁੱਲ?
ਯਾਰ ਦੇਖੋ ਏਡੀ ਏਡੀਆਂ ਵੈੜਾਂ ਦੇ ਲੋਕੀ ਲੱਖ ਲੱਖ ਦੀ ਐਵੇਂ ਮੁੱਲ ਚੱਲਦਾ ਵਾ, ਪਰ ਹਾਂ ਨਾ ਜਿਹੜੀ ਆ ਵੈੜ ਦੇ ਦਾਂਗੇ ਪੈਂਹਠ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ। ਪੈਂਹਠ ਹਜ਼ਾਰ ਦੀ ਮੌਕੇ ਤੇ ਮਾਨਤਾਨ ਹੋਰ ਕਰ ਦਾਂ।
ਹਾਂਜੀ ਹਾਂਜੀ ਕਰ ਦਾਂਗੇ ਮਾਨਤਨ, ਕੋਈ ਗੱਲ ਨਹੀਂ, ਕਰਾਂਗੇ ਜ਼ਰੂਰ ਮਾਨ।
ਠੀਕ ਹੈ ਜੀ। ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਗੱਭਣ ਆ ਜਿਹੜੀ, ਕਾਫੀ ਖੂਬਸੂਰਤ ਤੇ ਹਵਾਨੇ 'ਚ ਵੱਟ ਕਾਫੀ ਆ ਇਹਦੇ ਵੀ ਹੱਲੇ। ਤੇ ਇਹ ਕਿੰਨਾ ਕੁ ਦੁੱਧ ਚਵਾ ਜਾਊਗੀ?
ਹਰਪ੍ਰੀਤ, ਇਹ ਜਿਹੜੀ ਵੱਛੀ ਹੈ ਨਾ, ਇਹ ਸਾਡੇ ਸੱਜਣਾ ਕੋਲੋਂ ਆਈ ਆ, ਆਪਣੇ ਬੰਦੇ ਘਰ ਦੇ ਹਨਾ।
ਹਾਂਜੀ, ਠੀਕ ਆ। ਹਾਂਜੀ,
ਜਰਸੀ ਨਾਲ ਐਚ ਐਫ ਕ੍ਰੋਸ ਆ।
ਠੀਕ ਆ।
ਪਹਿਲੇ ਸੂਏ ਇਹਨੇ ਤੇਈ ਲੀਟਰ ਦੁੱਧ ਪਾਇਆ ਪੂਰਾ ਮਿਣਤੀ ਦਾ, ਠੰਡਾ ਕਰਕੇ।
ਅੱਛਾ, ਠੀਕ ਆ।
ਮੈਨੂੰ ਇਹ ਪਤਾ ਵੀ ਮੈਂ ਇਹਦੀ ਪੱਚੀ ਲੀਟਰ ਤੋਂ ਬਾਹਰ ਗਰੰਟੀ ਦਿੰਦਾ ਵਾਂ, ਪੱਚੀ ਲੀਟਰ ਦੁੱਧ ਇਹ ਪਾ ਦੇਗੀ।
ਪੱਚੀ ਲੀਟਰ ਤੱਕ ਇਹ ਵੀ ਚੱਲ ਜੂਗੀ।
ਪੱਚੀ ਲੀਟਰ ਦੁੱਧ ਨਾ ਪਾਏਗੀ, ਛੇ ਦੰਦ ਵੱਛੀ ਆ, ਤੇ ਆਪਾਂ ਗੱਲਬਾਤ ਕਰ ਲਾਂਗੇ ਫਿਰ ਵਾਪਸੀ ਦੀ।
ਅੱਛਾ, ਬਾਕੀ ਇਹ ਆ ਕਿ ਹੁਣ ਤੇ ਚਲੋ ਦੁੱਧ ਦਾ ਮੌਸਮ ਹੈ ਜਿਹੜਾ ਵਾ।
ਦੁੱਧ ਹੁਣ ਪਤਾ ਗੱਲ ਕੀ ਆ, ਜਿਹੜੇ ਦੋ ਚਾਰ ਮਹੀਨੇ ਆਉਣੇ ਆ, ਇਹ ਦੁੱਧ ਵਾਲੇ ਮਹੀਨੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਬਰਸਨ ਹੁੰਦਾ ਵਾ, ਚਾਰ ਹੁੰਦਾ ਵਾ, ਹਰ ਇੱਕ ਚੀਜ਼ ਹੁੰਦੀ ਆ। ਬਹੁਤ ਚੰਗੀ ਵੱਛੀ ਆ।
ਛੋਟਾ ਜਿਹਾ ਚਿਹਰਾ, ਛੋਟਾ ਛੋਟਾ ਕੰਨ ਆ ਇਹਦਾ, ਤੇ ਕੱਦ ਕਾਠ ਬੋਡੀ ਪੇਂਟ ਪੱਖੋਂ ਵੇਖੀਏ ਤੇ ਉਹ ਵੀ ਸਾਰੀਆਂ ਚੀਜ਼ਾਂ 'ਚ ਪੂਰੀ ਆ। ਆਇਓ ਲੈ ਆਇਓ ਜੀ। ਕਾਫੀ ਖੂਬਸੂਰਤ ਵੈੜ ਆ ਜਿਹੜੀ, ਜਿਹੜੇ ਵੀ ਸ਼ੌਕੀਨ ਆ ਚੰਗੀਆਂ ਸੋਹਣੀਆਂ ਵੈੜਾਂ ਦੇ। ਬਾਕੀ ਟਾਈਮ ਤੇ ਅਜੇ ਜ਼ਰੂਰ ਖੜਦੀ ਭਾਵੇਂ ਸੂਣ 'ਚ, ਪਰ ਚੰਗੀ ਤਿਆਰ ਹੋਣੀ ਆ। ਇੰਨੇ ਚਿਰ 'ਚ ਪਸ਼ੂ ਜਿਹੜਾ ਘਰ ਜਾ ਕੇ ਵੀ ਦਿਲ ਆ ਜਾਂਦਾ ਪੂਰਾ। ਤੇ ਇਹਦਾ ਕੀ ਰੱਖੀਏ ਫਿਰ ਆਪਾਂ ਮੁੱਲ?
ਹਰਪ੍ਰੀਤ, ਵੱਛੀ ਦਾ ਮੁੱਲ ਜੇ ਤੇ ਹੁੰਦੀਆਂ ਲਾਗੇ ਆਈਆਂ ਉਦੋਂ ਦਾ ਮੁੱਲ ਹੋਰ ਹੀ ਕੁਝ ਹੋਣਾ ਸੀ।
ਹਾਂਜੀ ਹਾਂਜੀ, ਠੀਕ ਆ।
ਹੁਣ ਮੁੱਲ ਇਹਦਾ ਵੱਛੀ ਦਾ ਪਚੱਤਰ ਹਜ਼ਾਰ ਰੁਪਏ ਕਰਨੇ, ਉਹ ਚ ਮਾਨਤਾਨ ਕਰਾਂਗੇ।
ਅੱਛਾ, ਪਝੱਤਰ ਹਜ਼ਾਰ ਚ ਮਾਨਤਾਨ ਕਰ ਦੋਗੇ। ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ ਵੈੜ, ਤੇ ਇਹ ਵੀ ਬੜੀ ਖੂਬਸੂਰਤ ਹੈ, ਚੰਗੇ ਰੰਗ ਰੂਪ ਦੀ ਹੈ ਤੇ ਚੰਗੇ ਸੋਹਣੇ ਪ੍ਰਿੰਟ ਦੀ ਮਾਲਕ ਹੈ। ਥਾਣੇ ਦੇ ਦੇਖ ਸਕਦੇ ਗੁਲਾਬੀ ਰੰਗ ਦੇ ਚਾਰੇ ਥਾਣੇ ਆ, ਚੰਗੇ ਗੈਪ ਤੇ ਮਿਲਕ ਵੇਨ ਵੀ ਕਾਫੀ ਮੋਟੀ ਲੱਗੀ ਆ। ਤੇ ਇਹਦੇ ਵੀ ਮਿਲਕ ਵੇਨ ਇੱਕ ਵਾਰੀ ਦੇਖ ਸਕਦੇ ਤੇ ਥਾਣੇ ਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਤੇ ਵੀਰ ਜੀ ਜਿਹੜੀ ਹੁਣ ਆਪਾਂ ਤੀਸਰੇ ਨੰਬਰ ਤੇ ਵਿਖਾਉਣੀ ਆ, ਕਾਫੀ ਕਮਾਲ ਦੀ ਵੈੜ ਇਹ ਵੀ ਤੇ।
ਹਰਪ੍ਰੀਤ, ਵੱਛੀ ਪਹਿਲਾਂ ਤੋਰੋ ਤੁਸੀਂ, ਵੱਛੀ ਤੋਰ ਕੇ ਵੇਖੋ ਵੀ ਵੱਛੀ ਕਹਿੰਦੀ ਕੀ ਆ।
ਠੀਕ ਆ ਠੀਕ ਆ
ਧਲਿਆਰੇ ਦੀ ਔਲ ਮੰਨਦੀ ਤੇ ਧਲਿਆਰੇ ਦੀ ਔਲ ਥੋੜੀ ਜਿਹੀ ਮੰਨਦੀ ਆ, ਖੁੱਲੀ ਛੱਡੀ ਉਹਨਾਂ ਨੇ ਉੱਥੇ।
ਠੀਕ ਆ।
ਚੰਗੀ ਰੀਝ ਨਾਲ ਸਾਂਭੀ ਆ ਕਿਸੇ ਵੀਰ ਨੇ, ਚੰਗੇ ਕੱਦ ਕਾਠ ਦੀ ਆ ਤੇ ਚੰਗੇ ਬੋਡੀ weight ਦੀ ਆ ਜਿਹੜੀ। ਅੱਜ ਲੈ ਆਓ ਜੀ।
ਲੋ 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 ਬਤੋਏ, ਲੋ ਬਤੋਏ।
ਇਹ ਕਿੰਨੇ ਕੁ ਦੁੱਧ ਵਾਲੀ ਜੀ?
ਹਰਪ੍ਰੀਤ, ਵੱਛੀ ਵੇਖੋ, ਇਸ ਤਰ੍ਹਾਂ ਮੈਂ ਕਹਾਂ ਨਾ ਵੱਛੀ ਵੀ ਇੰਨੇ ਚਿਰ ਦੀ ਇਹ ਗੱਭਣ ਆ, ਵੀਹਾਂ ਦਿਨਾਂ ਨੂੰ ਸੂਣੀ ਆ, ਤੇ ਵੇਖੋ ਇਹਦਾ ਕਿਹੜੇ ਕਿਸੇ ਨੇ ਅੰਦਰ ਵੜ ਕੇ ਵੇਖਿਆ ਵਾ।
ਹਾਂਜੀ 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 ਹਾਂਜੀ।
ਵੱਛੀ ਹਰਪ੍ਰੀਤ ਤੋਕੜ ਗੱਭਣ ਆ, ਪਰ ਮੈਨੂੰ ਮਿਲ ਗਈ, ਕਿਸਮਤ ਹੁੰਦੀ ਆਪੋ ਆਪਣੀ।
ਅੱਛਾ, ਤੋਕੜ ਗੱਭਣ ਆ। ਅੱਛਾ ਅੱਛਾ,
ਤੇ ਗਏ ਉਹਨਾਂ ਸੱਜਣਾ ਸਾਡਾ ਬਹੁਤ ਜ਼ਿਆਦਾ ਮਾਣ ਕੀਤਾ।
ਬੜੇ ਕਮਾਲ ਦੀ ਗੱਲ ਹੈ ਫਿਰ, ਇਹੋ ਜਿਹੀ ਵੈੜ ਤੋਕੜ ਗੱਭਣ ਲੱਭਣੀ ਕਿਹੜੀ ਸੌਖੀ ਜੀ।
ਇਹਦੇ ਥੱਲੇ ਦੁੱਧ ਤਾਂ ਦਸ ਕਿਲੋ ਆ, ਮਿਣ ਕੇ ਲਿਆਂਦਾ ਸੀ, ਤੋਲ ਕੇ ਲਿਆਂਦਾ ਸੀ।
ਅੱਛਾ ਅੱਛਾ
ਸਾਡੇ ਘੱਲੇ ਦੋ ਕਿਲੋ ਦੁੱਧ ਆਣ ਕੇ ਰਾਤ ਦਾ ਘਟਾ ਗਈ ਆ।
ਅੱਛਾ,
ਰਾਤੀ ਵੀ ਚੋਈ, ਸਵੇਰੇ ਚੋਈ ਆ, ਅੱਠ ਕਿਲੋ ਦੁੱਧ ਦੀ ਗਰੰਟੀ ਦਾਂਗੇ।
ਜਿਹੜਾ ਪੱਕਾ ਹੈਗਾ।
ਅਗਲੇ ਦੇ ਘਰ ਪੰਦਰਾਂ ਕਿਲੋ ਕਰ ਜੇ, ਉਹ ਅਗਲੇ ਦੀ ਕਿਸਮਤ ਆ।
ਅੱਛਾ ਤੇ
ਇੱਕ ਮਹੀਨਾ ਤੇ ਵੀਹ ਦਿਨ ਹੋ ਗਏ ਟੀਕਾ ਲੱਗੇ ਨੂੰ, ਆਪਾਂ ਚੈੱਕ ਨਹੀਂ ਕਰਾਈ, ਉਹ ਵੀ ਅਗਲੇ ਦੀ ਕਿਸਮਤ ਆ ਜਿਹੜਾ ਲੈ ਜੇ।
ਅੱਛਾ ਅੱਛਾ ਅੱਛਾ, ਚੈੱਕ ਪਾਸ ਨਹੀਂ ਆਏ।
ਵੱਛੀ ਜਿਹੜੀ ਆ ਆ ਧਾ ਤੇ ਆਈ ਜਿਹੜੀ ਆ, ਡੇਢ ਦੀ ਵਿਕਦੀ ਆ, ਸਵਾ ਲੱਖ ਦੀ ਵੀ ਵਿਕਦੀ ਆ, ਸਵਾ ਦੀ ਤੇ ਹੱਸ ਕੇ ਵਿਕ ਜਾਂਦੀ ਆ ਨਾ।
ਹਾਂਜੀ ਹਾਂਜੀ, ਠੀਕ ਆ।
ਤੇ ਚਲੋ ਸਾਨੂੰ ਭਾਅ ਨਾ ਮਿਲੀ, ਅਸੀਂ ਦੇ ਦਿਆਂਗੇ, ਕੋਈ ਨਹੀਂ ਭਾਅ ਨਾਲ।
ਅੱਛਾ
ਰੇਟ ਦਾ ਫੋਨ ਤੇ ਹੋਵੇਗਾ ਤੇ ਵੱਛੀ ਦੇ ਦਿਆਂਗੇ।
ਅੱਛਾ,
ਇੱਕ ਮਹੀਨਾ ਵੀਹ ਦਿਨ ਟੀਕਾ ਲੱਗੇ ਨੂੰ ਹੋ ਗਿਆ, ਅੱਠ ਕਿਲੋ ਪੱਕਾ ਦੁੱਧ ਆ।
ਤੇ ਸੱਜਣ ਨੇ ਕਿੰਨਾ ਚਵਾਇਆ ਦੁੱਧ?
ਸੱਜਰ ਦੀ ਤੂੰ ਗੱਲ ਹੀ ਛੱਡ ਦੇ ਤੂੰ।
ਅੱਛਾ
ਪਹਿਲੇ ਸੂਏ ਨੇ ਦੁੱਧ ਤੀਹ ਬਾਹਰ ਪਾਇਆ ਵਾ।
ਅੱਛਾ,
ਹਾਂਜੀ ਹਾਂਜੀ ਹਾਂਜੀ, ਅਜੇ ਦੰਦਾਂ 'ਚ ਵੈੜ।
ਠੀਕ ਆ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਇਹ ਆ ਕਿ ਹਜੇ ਚੈੱਕ ਪਾਸ ਨਹੀਂ ਆ ਉਤਰ।
ਅਜੇ ਨਾ ਕਰਾਈ ਨਹੀਂ, ਐਵੇਂ ਗੱਲ ਕਰੀਏ ਨਾ ਅਸੀਂ ਕਰਾਉਣੀ ਆ, ਕਿਉਂਕਿ ਸਾਡਾ ਇਹੀ ਚਲਾਈ ਦਾ ਕੰਮ ਆ।
ਠੀਕ ਆ।
ਸਾਨੂੰ ਜਦੋਂ ਫੋਨ ਆਇਆ ਅਸੀਂ ਫੜਾ ਦੇਣੀ ਆ।
ਤੇ ਇਹ ਤਾਂ ਹੁਣ ਤੇ ਬਾਅਦ ਚ ਹੀ ਦੇ ਦੋਗੇ ਹੁਣ ਤੇ ਉਸ ਹਿਸਾਬ ਨਾਲ ਕਿ ਜਿੰਨੇ ਦੀ ਉਤਰਾ ਕੋਈ ਵੱਛੀ ਲੈਣ ਜਾਵੇ ਤੇ।
ਹਾਂ, ਭਾਜ ਦਵਾਂਗੇ, ਉਸ ਹਿਸਾਬ ਨਾਲ ਦਵਾਂਗੇ ਕਿ। ਵੇਖੋ ਉਸ ਤਰ੍ਹਾਂ ਵੱਛੀ ਇਹੋ ਜੀ ਬੜਾ ਜ਼ੋਰ ਬੰਦਾ ਕੋ ਲਾਵੇ ਤੇ ਮੈਂ ਵੀ ਪਾਲਣ ਡਿਆ ਤੇ ਨੱਬੇ ਹਜ਼ਾਰ ਚ ਪਲਦੀ ਆ।
ਹਾਂਜੀ ਹਾਂਜੀ
ਤੇ ਵੇਖੋ ਇਹ ਤਾਂ ਬਹੁਤ ਹੀ ਚੰਗੀ ਗੱਲ ਆ, ਇਹ ਤੇ ਜੋ ਅਸੀਂ ਬੋਲਣਾ ਮੂੰਹ ਚੋਂ ਰੇਟ ਤੇ ਪਹਿਲੇ ਫੋਨ ਤੇ ਵਿਕਣੀ ਆ।
ਹਾਂਜੀ ਹਾਂਜੀ। ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਚਲੋ ਕੋਈ ਫੋਨ ਲਾ ਕੇ ਪੁੱਛ ਲੈ। ਤੇ ਹੁਣ ਜਿਹੜੀ ਆਹ ਵਾਲੀ ਜੇ ਆਪਣੇ ਕੋਲ ਆ ਗਈ ਚੌਥੇ ਨੰਬਰ ਤੇ, ਖੋਲੋ ਹਾਂ ਇਹਨੂੰ ਵੀ ਤੋਰੀਏ।
ਤੋਰ
ਇਹ ਗੱਭਣ ਜੇ?
ਇਹ ਸੂਈ ਹੈ।
ਇਹ ਸੂਈ ਆ। ਦੱਸੀਏ ਇਹਦੇ ਬਾਰੇ ਜਿਹੜੀ ਆ ਚੌ
ਵਾਹ ਅੱਜ ਵਾਹ ਦੇ ਅੱਜ।
ਜਿਹੜੀ ਆ ਚੌਥੇ ਨੰਬਰ ਤੇ, ਦੱਸੀਏ ਇਹਦੇ ਬਾਰੇ।
ਹਰਪ੍ਰੀਤ, ਵੱਛੀ ਆ ਸੂਈ, ਦੁੱਧ ਆ ਤਾਂ ਥੱਲੇ ਅਠਾਰਾਂ ਲੀਟਰ, ਵੀਹ ਹੀ ਤੇ ਦੋ ਘਟਾ ਗਈ ਆਣ ਕੇ।
ਹਾਂਜੀ, ਅਠਾਰਾਂ ਲੀਟਰ। ਅੱਛਾ,
ਤੇ ਵੇਖੋ ਆਪਣਾ ਸੁਭਾਅ ਨਹੀਂ ਹੈਗਾ ਵੀ ਜੇ ਅੱਜ ਵੀਡੀਓ ਵਾਲੇ ਨੇ ਆਉਣਾ ਵਾ ਤੇ ਡੰਗਰ ਡੱਕ ਛੜੋ ਤੇ ਫਿਰ ਮਤਲਬ ਵੀਡੀਓ ਪਾ ਕੇ ਤੇ ਫਿਰ ਚੋਲਾਂਗੇ ਬਾਅਦ ਚੋਂ।
ਹਾਂਜੀ ਹਾਂਜੀ
ਵੇਖੋ ਜਿਹੜੇ ਬੰਦੇ ਨੇ ਆਉਣਾ ਵਾ ਉਹਨੇ ਵੇਖੋ ਚੋ ਕੇ ਡੰਗਰ ਲੈਣਾ ਵਾ, ਤੇ ਚੋਈ ਆ, ਠੰਡ ਦਾ ਮੌਸਮ ਹੈ, ਸੱਤ ਵਜੇ ਬੈਠ ਸਵੇਰੇ ਚੋਈ ਆ, ਤੇ ਟਾਈਮ ਤੋਂ ਟਾਈਮ ਜਿਹੜਾ ਭਾਵੇਂ ਕੋਈ ਚਾਰ ਟਾਈਮ ਚੋਵੇ, ਭਾਵੇਂ ਕੋਈ ਅੱਠ ਟਾਈਮ ਚੋਲੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਆਹੋ, ਤੇ ਹੁਣ ਗਿਆਰਾਂ ਕੁ ਵਜੇ ਦਾ ਟਾਈਮ। ਅੱਛਾ,
ਸੂਈ ਆ, ਮਗਰ ਦੇ ਬੱਚਾ ਵਾ।
ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਵੀਹ ਦਿਨ ਹੋ ਗਏ ਜੀ।
ਅੱਛਾ, ਵੀਹ ਦਿਨ ਹੋ ਗਏ। ਤੇ ਹੁਣ
ਹਾਂਜੀ, ਵੀਹ ਤੋਂ ਇੱਕੀ ਹੋ ਸਕਦੇ, ਉੱਨੀ ਨਹੀਂ ਹੈਗੇ।
ਅਠਾਰਾਂ ਵੀਹ ਲੀਟਰ ਜਿਹੜਾ ਤਿਆਰ ਆ, ਅਠਾਰਾਂ ਲੀਟਰ ਜਿਹੜਾ ਕਹਿੰਦੇ ਕਿ ਹੁਣ ਚਵਾ ਦਾਂਗੇ।
ਹਾਂਜੀ ਹਾਂਜੀ।
ਬਾਕੀ ਕੋਈ ਦੋ ਟਾਈਮ ਆਪਣੀ ਕੋਈ ਚਵਾਈ ਕਰਕੇ ਲੈ ਜੇ। ਬਾਕੀ ਹੁਣ ਗਿਆਰਾਂ ਕੁ ਵਜੇ ਦਾ ਟਾਈਮ ਹੈ ਜਿਹੜੀ ਵੀਡੀਓ ਬਣਾਉਂਦੇ ਆ। ਅੱਜ ਲੈ ਆਓ ਜੀ। ਸੂਈ ਸਵਾਈ ਆ ਜਿਹੜੀ।
ਨਾਲ ਅੱਖ ਟੰਗਰ ਚ ਰੱਖੀ ਦੀ, ਮਗਰ ਮਗਰ ਡੰਗਰ ਚ ਅੱਖ ਰੱਖੀ ਦੀ ਆ।
ਤੇ ਕੀ ਰੱਖੀਏ ਫਿਰ ਇਹਦਾ ਮੁੱਲ ਆਪਾਂ
ਹਰਪ੍ਰੀਤ ਵੇਖ ਲੈ, ਜਿੰਨਾ ਮੁੱਲ ਕਹਿਣਾ ਓਨਾ ਹੀ ਕਰ ਦਿੰਦੇ ਆ।
ਕਰ ਦਈਏ ਜੇ ਅੱਜ ਆ?
ਮੈਂ ਤਾਂ ਨਾ ਸੱਠ ਕਰ ਦਈਏ,
ਨਹੀਂ ਥੋੜਾ।
ਚੱਲ ਦੋ ਹੋਰ ਛੱਡ ਦੇਣਾ ਕੋਈ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦੋਗੇ।
ਹਾਂ, ਹਾਂਜੀ ਹਾਂਜੀ,
ਚਲੋ ਕੋਈ ਫੋਨ ਲਾਵੇ ਮੌਕੇ ਤੇ ਹੋਰ ਮਾਨਤਾ ਨੇ।
ਹੋਰ ਹਜ਼ਾਰ ਛੱਡ ਦਿੰਦੇ ਯਾਰ,
ਤੇ ਅਠਾਰਾਂ ਲੀਟਰ ਘਰੋਂ ਚਵਾ ਦੋਗੇ?
ਚੌਦਾਂ ਚੌਦਾਂ।
ਠੀਕ ਹੈ। ਹੁਣ ਇੱਕ ਜਿਹੜੀ ਹੋਰ ਰਹਿ ਗਈ ਉਹ ਵੀ ਦਿਖਾ ਦਈਏ। ਇਹ ਗੱਭਣ ਜੇ?
ਵੱਛੀ ਹਰਪ੍ਰੀਤ ਚੌਗੀ ਆ ਮੂੰਹੋਂ।
ਅੱਛਾ,
ਇਹ ਵੀ ਵੱਛੀ ਜਿਹੜੀ ਆ ਸ਼ੈੱਡ ਚੋਂ ਲਈ ਆ, ਪਰ ਉੱਥੇ ਚਾਰ ਖਾਂਦੀ ਆਈ ਆ, ਸਾਡੇ ਕੋਲ ਚਾਰ ਨਹੀਂ ਹੈਗਾ, ਤੇ ਨਾ ਇਹਦਾ ਦਿਲ ਹੀ ਲੱਗਾ ਵਾ।
ਠੀਕ ਹੈ, ਠੀਕ ਆ ਤਾਂ
ਕੱਲ ਦੀ ਇਹਨੇ ਜ਼ਬਾਨ ਨਹੀਂ ਮੂੰਹ ਚ ਪਾਈ, ਅੜੈ ਅੜੈ ਕਰੀ ਜਾਣ ਡਈ ਆ।
ਠੀਕ ਹੈ। ਅੱਛਾ,
ਤੇ ਵੱਛੀ ਬੜੀ ਚੰਗੀ, ਵੇਖ ਕਿਸ ਤਰ੍ਹਾਂ ਭੁੱਖੀ ਆ।
ਮੂੰਹ ਚਾਰ ਦੰਦ ਆ ਜਿਹੜੀ।
ਚੌਗੀ ਵੱਛੀ ਪਿਓਰ, ਕੋਠੇ ਜਿੱਡੀ ਵਹਿੜ ਹੈ, ਕੱਦ ਕਾਠ ਪੂਰਾ।
ਠੀਕ ਆ। ਕੱਦ ਕਾਠ ਦੀ ਜਿਹੜੀ ਇਹ ਵੀ ਚੰਗੀ ਆ।
ਪਾ ਬੰਦ ਮਾਰ ਅੰਦਰੋਂ ਇੱਧਰ ਕਰੀ ਜੋ ਅੰਦਰ ਨੂੰ।
ਅੱਜ ਲੈ ਆਓ ਜੀ, ਦੱਸ ਦਈਏ ਇਹਦੇ ਬਾਰੇ ਵੀ ਫਿਰ ਆਪਾਂ।
ਹਰਪ੍ਰੀਤ ਲੈਣ ਦਾ ਮੁੱਲ ਜਿਹੜਾ ਵਾ, ਮੈਂ ਨਾ ਪਝੱਤਰ ਹਜ਼ਾਰ ਦੀ ਦੇ ਦਈਏ।
ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਚਵਾ ਜੂਗੀ?
ਦੁੱਧ ਇਹਨੂੰ ਕਰਨਾ ਚਾਹੀਦਾ ਪਹਿਲੇ ਸੂਏ ਪੱਚੀ ਲੀਟਰ।
ਅੱਛਾ, ਠੀਕ ਆ,
ਹਾਂਜੀ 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 ਹਾਂਜੀ। ਤੇ ਕੋਈ ਗੱਲ ਨਹੀਂ, ਮਾਣ ਤੂੰ ਕਹਿਣਾ ਤੇ ਹੋਰ ਕਰ ਦਿੰਨੇ ਆ। ਮੈਂ ਤੇਰਾ ਇਸ਼ਾਰਾ ਸਮਝਣ ਡਿਆ, ਇਸ਼ਾਰੇ ਮਾਰਨ ਡਿਆ ਮੈਨੂੰ, ਹੋਰ ਕਰ ਦਿੰਨੇ ਮਾਨ ਤਾਂ।
ਕਰ ਦਈਏ। ਠੀਕ ਹੈ। ਕਿੰਨਾ?
ਹਾਂ ਨਾ ਸੱਤਰ ਹਜ਼ਾਰ ਦੀ ਦੇ ਦਾਂਗੇ ਕੋਈ।
ਸੱਤਰ ਹਜ਼ਾਰ ਦੀ, ਪਹਿਲੇ ਸੂਏ ਚਾਰ ਦੰਦ ਵੈੜ।
ਹਾਂਜੀ ਹਾਂਜੀ। ਚੌਗੀ ਵੱਛੀ ਹੈ।
ਠੀਕ ਹੈ।
ਹਾਂਜੀ ਹਾਂਜੀ।
ਤੇ ਇੱਕ ਹੋਰ ਹੈਗੀ ਜੀ?
ਅਜੇ ਦੋ ਹੋਰ ਨੇ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਅੱਛਾ, ਦੋ ਆ। ਅਸਲੀ ਅਸਲੀ ਨਗੀਨੇ ਤੇ ਹੁਣ ਅਸਲੀ ਨਗੀਨੇ ਆਉਣ ਲੱਗੇ।
ਨਸਲੀ ਨਗੀਨੇ ਤਾਂ ਹੁਣ ਪਾਉਣੇ ਆ, ਕਮੇਟੀਆਂ ਤਾਂ ਹੁਣ ਚੱਲਣੀਆਂ ਨੇ। ਆ ਖੋਲ ਕੇ ਉਹਨੂੰ ਪਹਿਲਾਂ ਤੇ ਆਹ ਪਾ।
ਠੀਕ ਹੈ, ਲਿਆਓ ਵੀ।
ਹਾਂ ਫੜੋ ਤੂੰ ਇਹਨੂੰ ਖੋਲ।
ਅੱਛਾ, ਇਹ ਕਿੱਥੋਂ,
ਇਹ ਨਾ ਪਾਜੀ ਲੈ ਆਓ, ਪਾਜੀ ਲੈ ਆਓ, ਖੋਲ ਇਹਨੂੰ।
ਇਹ ਆਪਣਾ ਫੌਜੀ ਵੀਰ ਕਿੱਥੋਂ ਆਇਆ ਜੀ?
ਇਹ ਆਇਆ ਬੀਕਾਨੇਰ ਤੋਂ।
ਠੀਕ ਹੈ ਜੀ,
ਇਹ ਨਾ ਹਰਪ੍ਰੀਤ ਅੱਗੇ ਘਰ ਬੜੇ ਫਿਰੇ ਇਹਨੇ, ਤੇ ਮੈਂ ਇਹਨੂੰ ਆਖਿਆ ਹੁਣ ਤੈਨੂੰ ਘਰ ਨਹੀਂ ਫਿਰਨ ਦੇਣਾ ਕੋਈ ਵੀ, ਜਿੱਥੇ ਮਰਜ਼ੀ ਭੱਜ ਲਾ।
ਠੀਕ ਆ। ਅੱਛਾ,
ਤੇ ਹੁਣ ਤੇ ਕੰਮ ਚੱਲੂ ਇੱਥੇ ਹੀ।
ਅੱਜ ਲੈ ਆਓ, ਲੈ ਆਓ, ਲੈ ਆਓ।
ਲੈ ਆ। ਬਲਦੇਵ ਇਹਦਾ ਨਾਂ ਆ, ਪਿੰਡ ਦਾ ਯੂਪੀ ਆ।
ਠੀਕ ਆ। ਅੱਛਾ, ਯੂਪੀ ਚੋਂ ਆ ਤਾਂ।
ਐਵੇਂ ਤੁਰਿਆ ਫਿਰਦਾ ਸੀ ਉੱਥੇ, ਚਾਰ ਮਹੀਨੇ ਮੈਂ ਲਾ ਆਇਆ ਉੱਥੇ, ਤਿੰਨ ਮਹੀਨੇ ਲਾ ਆਇਆ, ਚਾਰ ਸਾਲ ਹੋ ਗਏ ਮੇਰੇ ਕੋਲ, ਪਰ ਹੁਣ ਜਾਣਾ ਨਹੀਂ ਕਿਤੇ ਵੀ, ਰਹਿਣਾ ਇੱਥੇ ਹੀ ਹੁਣ।
ਅੱਛਾ, ਚਾਰ ਸਾਲ ਆਹੋ, ਜਦੋਂ ਦੇ ਆਉਂਦੇ ਆ ਆਪਾਂ ਉਦੋਂ ਦੇ ਭਾਜੀ ਹੋਣੀ ਪੱਕਾ ਇੱਥੇ ਹੀ ਆ।
ਹੁਣ ਹੁਣ ਨਾ ਗਿਆ ਕਿਤੇ ਵੀ।
ਠੀਕ ਹੈ ਜੀ।
ਹਾਂਜੀ।
ਤੇ ਦੱਸੀਏ ਕੀ ਹੈ ਵੱਛੀ ਦੀ ਡਿਟੇਲ?
ਡਿਟੇਲ ਪਹਿਲਾ ਸੂਆ ਵਾ, ਪਾਲੀ ਆ ਤੇ ਵੇਖੋ ਲੋਕੀ ਰੱਖ ਲੈਂਦੇ ਆ, ਪੱਠੇ ਪਾਹੜੇ ਪਰਾਲੀ ਪਹਾੜੀ ਕਰ ਛੜਿਆ ਆਉਂ ਜੂ, ਐਵੇਂ ਕਹੀਏ ਵੀ ਅਸੀਂ ਆਉਂ ਆ ਜੂ ਹਨਾ, ਵੇਖੋ ਐਵੇਂ ਕਹੀਏ ਵੀ ਬੜੀ ਕਿਸੇ ਬਰੀਡਰ ਨੇ ਸਾਂਭੀ ਆ, ਗਲਤ ਗੱਲ ਆ।
ਹਾਂਜੀ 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 ਹਾਂਜੀ।
ਤੇ ਇਸ ਕਰਕੇ ਇਹ ਆ ਵੀ ਦੇ ਦੇਣੀ ਆ, ਕੋਈ ਫੋਨ ਕਰੇ ਦੇ ਛੜਾਂਗੇ।
ਕੀ ਕੀ ਦੁੱਧ ਦਿੰਦੀ ਜੇ?
ਨਹੀਂ ਇਹ ਤੇ ਉਤਰਾ ਹੀ ਔਲਸਰ ਆ ਵਛੀ।
ਅੱਛਾ ਅੱਛਾ, ਔਂਸਰ ਹੀ ਆ, ਉਤਰਾ ਹੀ ਆ, ਮਤਲਬ ਕਿਸੇ ਨੇ ਖੜਨੀ ਆ ਤੇ।
ਹਾਂਜੀ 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 ਹਾਂਜੀ, ਬਣਦੇ ਜੋ ਹੋਈ ਹੁਣ।
ਅੱਛਾ, ਆਹੋ, ਬਣਨ ਯੋਗ ਹੋਈ ਆ।
ਹਾਂਜੀ ਹਾਂਜੀ,
ਤੇ ਚਲੋ ਇਹ ਆ ਕਿ ਚੰਗੀ ਆ ਜਾਂ ਗਾਂ ਬਣ ਬੁਣ ਜਾਵੇ ਤੇ ਚਲੋ ਵਾਧਾ ਵਾ।
ਹੈ ਚੰਗੀ ਆ। ਹਾਂਜੀ ਹਾਂਜੀ ਹਾਂਜੀ
ਬਾਕੀ ਪਲੀ ਪਲੋਸੀ ਵੱਛੀ ਆ ਜਿਹੜੀ।
ਹਾਂਜੀ ਹਾਂਜੀ, ਦੇ ਦਿਆਂਗੇ, ਫੋਨ ਆਏਗਾ ਨਾ ਦੇ ਦੇਣੀ, ਕਿਉਂਕਿ ਅਸੀਂ ਕਿਹੜੀ ਰੱਖਣੀ ਆ ਘਰ।
ਅੱਛਾ, ਆਹ ਦੇ ਦੇਣੀ ਆ ਵੀ। ਤੇ ਹੁਣ ਇੱਕ ਆ ਵੀ ਆ, ਇਹ ਗੱਭਣ ਆ ਜਿਹੜੀ, ਲੈ ਜਾਓ ਜੀ। ਪਲੀ ਪੁਲੀ ਪੂਰੀ ਆ ਜਿਹੜੀ ਇਹ ਵੀ। ਇਹ ਕਿੰਨੇ ਚਿਰ ਦੀ ਗੱਭਣ ਜੇ?
ਇਹ ਹਰਪ੍ਰੀਤ ਛੇ ਮਹੀਨਿਆਂ ਦੀ ਗੱਭਣ ਆ।
ਛੇ ਮਹੀਨਿਆਂ ਦੀ ਗੱਭਣ ਹੈ ਤੇ ਦੁੱਧ ਨਹੀਂ ਦਿੰਦੀ ਹਨਾ।
ਹਾਂਜੀ ਹਾਂਜੀ ਹਾਂਜੀ, ਦੁੱਧ ਨਹੀਂ ਦਿੰਦੀ ਇਹ ਵਿੱਚੋਂ ਥੋੜਾ ਜਿਹਾ ਨਾ, ਓਕੇ ਰਿਪੋਰਟ ਸਾਡੀ ਜ਼ਿੰਮੇਵਾਰੀ ਥਾਣਾ ਦੀ।
ਤੇ ਥਣ ਥੁਣ ਚਾਰੇ ਓਕੇ। ਤੇ ਮੁੱਲ ਇਹਦਾ
ਮੁੱਲ ਇੱਕੋ ਹੀ ਕਰੀਏ, ਅਠਾਈ ਹਜ਼ਾਰ ਦੀ ਦੇ ਦਾਂਗੇ।
ਇੱਕੋ ਹੀ ਅਠਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ।
ਚਲੋ ਛੋਟ ਛਾਟ ਮੌਕੇ ਥੋੜ੍ਹੀ ਬਾਤ। ਠੀਕ ਹੈ ਜੀ। ਤੇ ਠੀਕ ਹੈ ਫਿਰ, ਹੋਰ ਕੁਛ?
ਜਿਹੜਾ ਉਹ ਖੜੇਗਾ ਅਠਾਈ ਹਜ਼ਾਰ ਵਾਲੀ, ਉਹਨੂੰ ਨਾਲ ਆ ਵੀ ਦਵਾਂਗੇ।
ਅੱਛਾ ਅੱਛਾ ਅੱਛਾ, ਨਾਲ ਫ੍ਰੀ ਗਿਫਟ ਨਵੇਂ ਸਾਲ ਦਾ।
ਹਾਂਜੀ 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 ਹਾਂਜੀ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਹਾਂਜੀ, ਜੇ ਉਤਰਾ ਕੋਈ ਖੜੇਗਾ ਫਿਰ ਪੈਸਿਆਂ ਨਾਲ ਦਵਾਂਗੇ, ਇਕੱਲੀ ਲਏਗਾ ਕੋਈ ਤੇ।
ਅੱਛਾ, ਠੀਕ ਹੈ ਜੀ।
ਜੇ ਉਹ ਨਾਲ ਖੜੇਗਾ ਫਿਰ ਕੋਈ ਗੱਲ ਨਹੀਂ, ਕਰ ਦਾਂਗੇ ਵਾਧਾ ਘਾਟਾ।
ਜੇ ਕੋਈ ਆ ਕਹਿੰਦੇ ਕਿ ਆ ਕੋਈ ਖੜੂਗਾ ਤੇ ਨਾਲ ਪਲੀ ਪਲੋਸੀ ਇੱਕ ਆ ਵੀ ਬੈਠ ਕਹਿੰਦੇ ਕਿ ਦੇ ਦਿਆਂਗੇ। ਬਾਕੀ ਜਾਂ ਗਾਂ ਕਿਤੇ ਨਿਕਲ ਆਉਂਦੀ ਹੈ ਵੀ ਤੇ ਉਹ ਚੀਜ਼ ਦਾ ਜਿਹੜਾ ਵਾਧਾ ਵਾ। ਬਾਕੀ ਆ ਪਸ਼ੂ ਸਾਰੇ ਜਿਹੜੇ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।